ਬਾਈ ਜੀ ਸਤਿ ਸ੍ਰੀ ਅਕਾਲ, ਕਿਆ ਹਾਲ ਚਾਲ ਆ ਬਾਈ?
ਹਲੋ ਕਰ। ਸਤਿ ਸ੍ਰੀ ਅਕਾਲ ਵੀਰੇ। ਠੀਕ ਆ ਵੀਰੇ।
ਬਾਈ ਮੁੰਡੇ ਨੇ ਨਵੇਂ ਕਬੂਤਰ ਰੱਖੇ ਸਾਡੇ ਪਿੰਡ ਵਿੱਚ। ਇਹ ਮੁੰਡਾ ਹੈ ਤਾਂ ਵੈਸੇ ਪੁਰਾਣਾ ਇਹ ਮੁੰਡਾ, ਪਹਿਲਾਂ ਬਹੁਤ ਦੇਰ ਇਹ ਕਬੂਤਰ ਉਡਾਉਂਦਾ ਰਿਹਾ, ਹੁਣ ਇਹਨੇ ਆਪਣੇ ਰੱਖ ਲਏ। ਹੁਣ ਇਹਦੇ ਨਾਲ ਕਰਦੇ ਹਾਂ ਅੱਜ ਗੱਲਬਾਤ, ਠੀਕ ਹੈ ਜੀ। ਆ ਨਵੇਂ ਹੁਣ ਮੁੰਡੇ ਨੇ ਬਾਈ ਨੈੱਟ ਵੀ ਲਾਇਆ, ਤੁਸੀਂ ਨੈੱਟ ਵੀ ਦੇਖ ਸਕਦੇ ਆ, ਇਹਨੇ ਬੱਚਿਆਂ ਵਾਸਤੇ ਨੈੱਟ ਲਾਇਆ।
ਕਿਆ?
ਹੋਰ ਬਾਈ ਕਿਆ ਹਾਲ ਚਾਲ ਆ?
ਠੀਕ ਆ ਵੀਰੇ।
ਹੁਣ ਆਹ ਨੈੱਟ ਬਾਈ ਨਵਾਂ ਲਾਇਆ ਫਿਰ ਤੁਸੀਂ?
ਹਾਂਜੀ।
ਅੱਛਾ ਠੀਕ ਆ, ਬਹੁਤ ਵਧੀਆ ਲਾਇਆ ਬਾਈ। ਇਹ ਬੱਚਿਆਂ ਬੁੱਚਿਆਂ ਵਾਸਤੇ ਲਾਇਆ ਹੋਣਾ ਨਾ ਤੁਸੀਂ?
ਹਾਂ, ਉਹੀ ਲਵਾ ਕੇ ਗਿਆ ਕੱਲ, ਮੈਂ ਦੋ ਤਿੰਨ ਘੰਟੇ ਲਵਾ ਕੇ ਗਿਆ ਉਹ ਮੁੰਡਾ।
ਅੱਛਾ, ਉਧਰ ਮੁੰਡੇ ਖੜੇ ਬਾਈ, ਇਹਨੇ ਲਵਾਇਆ ਨਾਲ ਮੁੰਡੇ ਨੇ ਨੈੱਟ। ਬੱਚੇ ਬੁੱਚੇ ਬਾਈ ਫਿਰ ਕਿੱਦਾਂ ਇਸ ਵਾਰ?
ਠੀਕ ਹੈ ਵੀਰੇ, ਆਹੀ ਆ ਜਿਹੜੇ ਤਿੰਨ ਚਾਰ।
ਹਾਂ, ਹਲੇ ਹੋਰ ਬੱਚੇ ਲਏ ਨਹੀਂ ਹੈਗੇ?
ਹੋਰ ਨਹੀਂ ਲਏ, ਇੱਕ ਦੋ ਹੀ ਬਣਿਆ ਘਰ ਦਾ ਤਾਂ ਉਹ ਬਸ।
ਅੱਛਾ ਠੀਕ ਆ ਬਾਈ। ਆ ਮੁੰਡੇ ਨੇ ਛਾਤਰੀ ਲਾਈ ਵੀ ਆ ਵਿੱਚ, ਆ ਬੱਚੇ ਛੱਡੇ ਵੇ ਨੇ ਬਾਹਰ ਧੁੱਪ ਲੱਗਣ ਵਾਸਤੇ। ਮਿਹਨਤ ਬਹੁਤ ਕਰਦਾ ਬਾਈ ਮੁੰਡਾ ਇਹ ਵੀ ਕਬੂਤਰਾਂ ਨੂੰ। ਆਹ ਦੇਖੋ ਇਹ ਬੱਚੇ ਆ ਇਹਦੇ ਬਾਈ। ਇਹ ਇਹ ਬਾਈ ਇਹ ਘਰ ਦੇ ਆ ਤੁਹਾਡੇ ਆਪਣੇ ਇਹ?
ਦੋ ਆ, ਇੱਕ ਤਿੰਨ ਘਰ ਦੇ ਆ, ਬਾਕੀ ਬਾਹਰ ਦੇ।
ਅੱਛਾ ਤਿੰਨ ਘਰ ਦੇ ਤੁਹਾਡੇ ਹੈ, ਠੀਕ ਆ। ਆਹ ਦੇਖ ਲਓ ਬਾਈ ਤੁਸੀਂ, ਆ ਬੱਚੇ ਬਾਈ ਨੇ ਲਏ ਵੇ ਛੋਟੇ, ਹੁਣ ਧੁੱਪ ਲਵਾਉਣ ਵਾਸਤੇ ਛੱਡਤੇ ਹੈ।
ਹਾਂ।
ਆਹ ਬਾਈ ਦੇ ਜਾਨਵਰ ਆ ਬਾਈ, ਦਾਣਾ ਚੁਗਣ ਲੱਗੇ ਵੇ ਆ। ਆਹ ਦੇਖੋ ਬਾਈ ਨਾਲ ਅੱਜ ਕਰਦੇ ਗੱਲਬਾਤ। ਲਓ ਜੀ ਮੁੰਡੇ ਨੇ ਜਾਲ ਲਾਇਆ ਬਾਈ, ਜਾਲ ਬਹੁਤ ਸੋਹਣਾ ਲਾਇਆ ਇਹਨੇ। ਇਹ ਪਿੰਡ 'ਚ ਮੁੰਡੇ ਨੇ ਸਾਡੇ ਨਵੇਂ ਪਿੰਡ 'ਚ ਕਬੂਤਰ ਰੱਖੇ ਆ ਇਹਨੇ ਮੁੰਡੇ ਨੇ, ਇਹਨੂੰ ਸ਼ੌਂਕ ਆ ਬਾਈ ਬਹੁਤ। ਕੱਲ੍ਹ ਬਾਈ ਕਿੰਨੇ ਕੁ ਟਾਈਮ ਹੋ ਗਿਆ ਤੈਨੂੰ ਹੁਣ ਇਹ ਨਵੇਂ ਕਬੂਤਰ ਰੱਖੇ ਇਹਨੂੰ?
ਮੈਨੂੰ ਬਈ ਚਾਰ ਪੰਜ ਮਹੀਨੇ ਹੋ ਗਏ ਵੀਰੇ।
ਚਾਰ ਪੰਜ ਮਹੀਨੇ ਹੋ ਗਏ ਹੈਂ।
ਹਾਂਜੀ।
ਇਹਨੂੰ ਬਾਈ ਸ਼ੌਂਕ ਬਹੁਤ ਆ ਮੁੰਡੇ ਨੂੰ। ਇਹ ਕਬੂਤਰ ਹੁਣ ਇਹਨੇ ਨਵੇਂ ਲਿਆਂਦੇ ਸਾਰੇ। ਆਹ ਕਬੂਤਰ ਲਿਆਇਆ ਇਹ, ਜਿਨ੍ਹਾਂ ਨਾਲ ਇਹਦਾ ਪਿਆਰ ਆ ਬਾਈ। ਇਹ ਕਬੂਤਰ ਉਡਾਉਂਦਾ ਏ, ਉਹੀ ਦਿੰਦੇ ਇਹਨੂੰ ਵਿਚਾਰੇ ਕਬੂਤਰ ਦੇ ਦਿੱਤੇ ਇਹਨੂੰ।
ਪ੍ਰੀਤ ਫੜੀ ਯਾਰ ਇਹਨੂੰ।
ਹੁਣ ਆ ਬਾਈ ਤੁਸੀਂ ਦਵਾਈ ਕਾਹਦੀ ਦੇਣ ਲੱਗੇ ਆ
ਇਹ ਵੀਰੇ ਯਾਰ ਮੂੰਹ ਜਿਹਾ ਜ਼ਖਮ ਜਿਹਾ ਹੋ ਜਾਂਦਾ, ਹੜਕੋਰੇ ਭਰਨ ਲੱਗ ਜਾਂਦਾ, ਹਿਚਕੀਆਂ ਜਿਹੀ ਲੈਣ ਲੱਗ ਜਾਂਦਾ।
ਕਬੂਤਰ?
ਹਾਂ
ਅੱਛਾ, ਮਤਲਬ ਗਲਾ ਜਿਹਾ ਦਰਦ ਕਰਦਾ ਹੋਵੇ ਜਿੱਕਣਾ।
ਹਾਂ ਜੀ।
ਅੱਛਾ, ਕਿ ਫਿਰ ਦਵਾਈ ਕਿਹੜੀ ਦਿੰਦੇ ਤੁਸੀਂ ਇਹਨੂੰ?
ਜੈਨ ਫਲੈਕਸ ਜੈਡ।
ਅੱਛਾ, ਜਿਨ ਫਲੈਕਸ ਓ ਜ਼ੈਡ ਦਿੰਦੇ ਤੁਸੀਂ, ਠੀਕ ਆ ਬਾਈ, ਠੀਕ ਆ।
ਹਾਂਜੀ
ਤੇ ਬਾਈ ਮੁੰਡੇ ਨੇ ਹੁਣ ਜਿਹੜਾ ਕਹਿੰਦਾ ਗਲਾ ਗੁਲਾ ਦੁਖਦਾ ਹੋਵੇ ਕਬੂਤਰ ਦਾ, ਜ਼ਹਿਰਬਾਦ ਜਿਹਾ ਹੋ ਜਾਂਦਾ ਏ, ਉਹ 'ਤੇ ਕਹਿੰਦਾ ਇਹ ਜਿਨ ਫਲਕਸ ਓ ਜ਼ੈਡ ਦਿੰਦਾ। ਕਿੰਨੀ ਕੁ ਦਿੱਤੀ ਬਾਈ ਫਿਰ ਇਹ ਦਵਾਈ ਤੁਸੀਂ ਕਬੂਤਰ ਨੂੰ?
ਵੀਰੇ, ਇੱਕ ਗੋਲੀ ਦੇ ਅੱਠ ਹਿੱਸੇ ਕਰ ਲੈਂਦੇ, ਅੱਠਵਾਂ ਦਿੰਦੇ।
ਇੱਕ ਗੋਲੀ ਦੇ ਅੱਠ ਹਿੱਸੇ ਕਰ ਲੈਣੇ ਆ, ਔਰ ਅੱਠਵਾਂ ਹਿੱਸਾ ਦੇਣਾ ਹੈ, ਠੀਕ ਆ।
ਹਾਂ, ਅੱਠਵਾਂ ਹਿੱਸਾ ਦਿੰਦੇ। ਤੇ ਇਹਨੂੰ ਕੱਲੂ ਵੀਰੇ ਨੇ ਦੱਸਿਆ ਤਾ।
ਅੱਛਾ, ਤੇਰੇ ਉਸਤਾਦ ਨੇ ਦੱਸਿਆ ਹੈ, ਠੀਕ ਆ ਠੀਕ ਆ ਠੀਕ ਆ ਬਾਈ, ਠੀਕ ਆ।
ਹਾਂ।
ਇਹਨੂੰ ਬਾਈ ਆਪਣੇ ਉਸਤਾਦ ਕੱਲੂ ਮਾਲਾ, ਕੱਲੂ ਦਾ ਚੇਲਾ ਇਹ, ਉਹਨੇ ਦੱਸਿਆ ਇਹਨੂੰ ਅੱਠਵਾਂ ਹਿੱਸਾ ਦੇਣਾ ਹੈ ਜਿਨ ਫਲਕਸ ਓ ਜ਼ੈਡ ਦਾ। ਬਾਈ ਜੇ ਕਿਸੇ ਕਬੂਤਰ ਦੇ ਜ਼ਹਿਰਬਾਦ ਹੋਇਆ ਹੋਵੇ, ਗਲਾ ਦਰਦ ਕਰਦਾ ਹੋਵੇ, ਉਹਦੇ ਵਾਸਤੇ ਹੈ ਇਹ ਦਵਾਈ ਜਿਨ ਫਲਕਸ ਓ ਜ਼ੈਡ। ਇੱਕ ਬਾਈ ਜੇ ਜ਼ੁਕਾਮ ਜ਼ਖੂਮ ਵਾਸਤੇ ਕਿਹੜੀ ਦਵਾਈ ਦਿੰਦੇ ਆ, ਦੱਸਿਆ ਹੋਣਾ ਤੁਹਾਨੂੰ?
ਹੈਂ?
ਜ਼ੁਕਾਮ ਵਾਸਤੇ?
ਇਹੀ ਚੱਲਦੀ ਹੈ, ਜਾਂ ਜ਼ੁਕਾਮ ਹੋਵੇ, ਗਲਾ ਦੁਖਦਾ ਹੋਵੇ, ਜਾਂ ਵਾਲਾ ਜਾਂ ਉਹ ਜੱਡ।
ਅੱਛਾ, ਇਹੀ ਦਿੰਦੇ ਆ ਹੈਂ।
ਹਾਂ।
ਠੀਕ ਆ। ਬਾਕੀ ਅੱਖਾਂ ਦਾ ਕੋਈ ਉਹ ਦੱਸਿਆ ਹੋਵੇ ਤੁਹਾਨੂੰ?
ਅੱਖਾਂ ਦੀ ਵੀਰੇ ਇੱਕ ਹਰੀ ਟੂਬ ਹੁੰਦੀ ਮੈਸਾਂ ਦੇ ਥਣਾਂ ਵਾਲੀ, ਉਹ ਪੈਂਦੀ ਆ।
ਅੱਛਾ, ਦਿਖਾ ਦਿਓ ਮਾੜੀ ਜੀ ਸਾਨੂੰ। ਕਈ ਵਾਰ ਸਾਡੇ ਵੀ ਵੀਰ ਕੋਈ ਜਿਹੜੇ ਆਪਣੀ ਵੀਡੀਓ ਦੇਖਦੇ ਆ, ਉਹ ਸਾਨੂੰ ਪੁੱਛ ਲੈਂਦੇ ਆ ਵੀ ਕਿਹੜੀ ਦਵਾਈ ਦਿੰਦੇ ਆ ਤੁਸੀਂ ਅੱਖਾਂ ਵਾਸਤੇ। ਲਓ ਜੀ ਬਾਈ, ਦਿਖਾਉਂਦਾ ਮੁੰਡਾ ਤੁਹਾਨੂੰ ਹਨਾ।
ਆ ਵੀਰੇ,
ਅੱਛਾ, ਇਹ ਟਿਊਬ ਦਾ ਨਾਮ ਕਿਆ ਦਿਖਾ ਦਈਏ ਮਾੜਾ ਜਿਹਾ ਅਸੀਂ ਤੁਹਾਨੂੰ।
ਆਏ
ਜੀ ਨੈਕਸ ਹੈ ਏ ਐਚ ਆ।
ਜੀ ਨੈਕਸ। ਹਾਂ,
ਸਾਫ਼ ਕਰਿਓ ਮਾੜੀ ਜੀ, ਚੰਗੀ ਤਰ੍ਹਾਂ ਦਿਖਾ ਦਈਏ। ਬਾਈ ਤੁਸੀਂ ਜੇ ਕਿਸੇ ਦੇ ਕਬੂਤਰ ਦੀਆਂ ਅੱਖਾਂ ਦੁਖਦੀਆਂ ਹੋਵੇ ਤਾਂ ਇਹ ਦੇ- ਅੱਖਾਂ 'ਚ ਕਿੱਦਾਂ ਪਾਣੀ ਕਿੱਦਾਂ ਬਾਈ, ਇਹ ਡਰੋਪ ਹੁੰਦੇ ਆ ਜਾਂ ਕਿਆ ਇਹ 'ਚ?
ਆਹ ਲੱਗਦੀ ਵੀਰੇ ਉੱਪਰ ਤੇ ਆ ਦੇ ਆ, ਇਹ ਮਾੜਾ ਦੱਬਦੀ, ਇਹ ਤੁਪਕਾ ਪੈਂਦੀ ਫਿਰ।
ਅੱਛਾ ਅੱਛਾ, ਅੱਖਾਂ 'ਚ ਤੁਪਕਾ ਜਿਹਾ ਪੈ ਜਾਣਾ ਹੈ।
ਹਾਂ ਹਾਂ, ਦੋ ਤਿੰਨ ਦੋ ਤਿੰਨ ਦਿਨਾਂ ਚ ਐਨ ਅੱਖ ਸਾਫ਼ ਕਰ ਦਿੰਦੀ ਇਹ।
ਇੱਕ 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 ਬੂੰਦ ਪਾਣੀ ਆ। ਠੀਕ ਆ ਬਾਈ, ਜੇ ਕਿਸੇ ਕਬੂਤਰ ਦੀਆਂ ਅੱਖਾਂ ਵੀ ਦੁਖਦੀਆਂ ਹੋਵੇ, ਇਹ ਕਹਿੰਦਾ ਅਸੀਂ ਆਹ ਦਵਾਈ ਵਰਤਦੇ ਆ, ਜੀ ਨੈਕਸ ਏ ਐਚ ਹੈ ਨਾ।
ਹਾਂ ਵੀਰੇ,
ਠੀਕ ਆ, ਇੱਕ ਇੱਕ ਬੂੰਦ ਪਾ ਦੇਣੀ ਹੈ ਕਿ ਸਵੇਰੇ ਸ਼ਾਮ ਕੇ ਦੋ ਇੱਕੇ ਟਾਈਮ ਪਾਉਣੀ, ਇੱਕ ਦਿਨ 'ਚ ਇੱਕ ਵਾਰ?
ਦੋ ਟਾਈਮ ਆਉਂਦਾ, ਮੈਂ ਸਵੇਰੇ ਵੀ ਪਾ ਦਿੰਦਾ, ਸ਼ਾਮ ਨੂੰ ਵੀ ਪਾ ਦਿੰਦਾ। ਦੋ ਟਾਈਮ ਛੱਡਦਾ, ਦੋ ਟਾਈਮ ਪਾਉਂਦਾ।
ਅੱਛਾ, ਸਵੇਰੇ ਵੀ। ਠੀਕ ਆ। ਕਿੰਨੇ ਕੁ ਦਿਨ 'ਚ ਫਰਕ ਪੈ ਜਾਂਦਾ ਫਿਰ?
ਬਾਈ ਦੋ ਤਿੰਨ ਦਿਨ ਚ ਫਰਕ ਪੈ ਜਾਂਦਾ।
ਦੋ ਤਿੰਨ ਦਿਨ 'ਚ ਫਰਕ ਪੈ ਜਾਂਦਾ ਹੈ। ਠੀਕ ਆ ਬਾਈ, ਜੇ ਕਿਸੇ ਕਬੂਤਰ ਦੀਆਂ ਅੱਖਾਂ ਦੁਖਦੀਆਂ ਹੋਵੇ ਤਾਂ ਤੁਸੀਂ ਵੀਰ ਨੇ ਦੱਸਿਆ ਆਪਾਂ ਨੂੰ, ਇਹ ਕਹਿੰਦਾ ਬਾਈ ਜਿਹੜਾ ਇਹਦਾ ਉਸਤਾਦ ਆ ਉਹ ਦਿੰਦੇ ਹੋਣੇ, ਇਹਨੂੰ ਦੱਸਿਆ ਹੋਣਾ ਵੀਰ ਨੂੰ ਉਹਨੇ, ਇਹ ਕਹਿੰਦਾ ਅਸੀਂ ਤਾਂ ਇਹੀ ਦਵਾਈ ਵਰਤਦੇ ਆ ਅੱਖਾਂ 'ਤੇ, ਤਾਂ ਫਿਰ ਤੁਸੀਂ ਅੱਖਾਂ ਦੀ ਦਵਾਈ ਇਹ ਵਰਤ ਸਕਦੇ ਆ।
ਹਾਂ,
ਠੀਕ ਆ ਜੀ। ਫਿਰ ਬਾਜੀ ਬਾਈ ਐਤਕੀ ਛੱਡੂਗੇ ਤੁਸੀਂ ਵੀ ਬਾਜ਼ੀਆਂ ਬੂਜੀਆਂ ਕੋਈ ਛੱਡੂਗੇ?
ਛੱਡੂਗੇ ਛੱਡੂਗੇ ਵੀਰੇ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂਜੀ।
ਮਿਹਨਤ ਕਰਨ ਲੱਗਿਆ ਵਾ ਮੁੰਡਾ ਹੁਣ, ਇਹਨੂੰ ਹੋ ਤਾਂ ਗਏ ਚਾਰ ਪੰਜ ਮਹੀਨੇ ਕਬੂਤਰ ਰੱਖੇ ਨੂੰ, ਇਹ ਹੁਣ ਇਹਨੇ ਛੱਡਣੇ, ਕਹਿੰਦਾ ਮੈਂ ਬਾਜੀ ਬੂਜੀ ਵੀ ਦੇਖੂੰਗਾ। ਠੀਕ ਆ ਬਾਈ, ਠੀਕ ਆ। ਤਿਆਰੀ ਚੱਲਦੀ ਪੂਰੀ ਹੈ। ਫਿਰ ਖੁਰਾਕ ਖਰੂਕ ਕਿਆ ਦਿੰਦੇ ਹੁਣ ਤੁਸੀਂ ਸਿਆਲ 'ਚ?
ਹਾਂ ਪੂਰੇ। ਮੈਂ ਤਾਂ ਵੀਰੇ ਸਰੋਂ ਪਾਉਂਦਾ, ਬਾਜਰਾ ਪਾਉਂਦਾ, ਕਣਕ ਤੇ ਦਲੀਆ ਜਿਹਾ ਪਾ ਦਿੰਦਾ।
ਹੂੰ। ਅੱਛਾ, ਮਿਕਸ ਕਰਕੇ ਪਾਉਂਦੇ ਸਾਰੀ ਚੀਜ਼ਾਂ ਹੈਂ।
ਹਾਂ ਹਾਂ
ਠੀਕ ਆ ਬਾਈ, ਠੀਕ ਆ। ਇਹ ਮੁੰਡੇ ਨੇ ਦੱਸਿਆ ਤੁਹਾਨੂੰ ਬਾਈ, ਇਹ ਸਿਆ ਸਿਆ- ਸਰਦੀਆਂ ਵਿੱਚ ਇਹ ਖੁਰਾਕ ਪਾਉਂਦਾ ਹੈ। ਬਾਕੀ ਹੁਣ ਬਚੇ ਬੁਚੇ ਫਿਰ ਹਲੇ ਥੋੜ੍ਹੇ ਹੀ ਆ ਹੈਂ।
ਹਾਂ, ਦੋ ਆ, ਤਿੰਨ ਘਰ ਦੇ ਆ ਜਿਹੜੇ ਆ ਪਹਿਲੇ ਤਿੰਨ ਬੈਠੇ, ਇਹ ਘਰ ਦੇ ਆ।
ਹੂੰ। ਅੱਛਾ, ਇਹ ਤਿੰਨ ਤੁਹਾਡੇ ਘਰ ਦੇ ਆ ਹੈਂ।
ਹੂੰ।
ਠੀਕ ਆ ਬਾਈ, ਠੀਕ ਆ। ਬਾਕੀ ਬਾਈ ਨੇ ਨੈੱਟ ਲਾਇਆ ਵਾ, ਆਹ ਦੇਖ ਲਓ। ਇਹਨੇ ਖੁੱਡਾ ਵੀ ਹੁਣੇ ਬਣਾਇਆ ਤਾਂ ਮੁੰਡੇ ਨੇ, ਹਲੇ ਥੋੜ੍ਹਾ ਜਿਹਾ ਕਹਿੰਦਾ ਪਲਾਸਟਰ ਪਲੂਸਟਰ ਕਰਨਾ ਹੈ। ਆਹ ਨੈੱਟ ਲਾਇਆ ਇਹਨੇ ਬਾਈ ਬੱਚਿਆਂ ਵਾਸਤੇ, ਬਹੁਤ ਸੋਹਣਾ ਲਾਇਆ ਵਾ ਨੈੱਟ। ਠੀਕ ਆ, ਠੀਕ ਆ। ਚਲੋ ਠੀਕ ਆ ਬਾਈ, ਹੈਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ।
ਆਹ ਬੱਚੇ ਬਾਈ ਬੈਠੇ ਬੰਦੇ ਦੇ, ਇੱਧਰ ਕਬੂਤਰ ਵੀ ਫਿਰਨ ਲੱਗੇ ਹੋਏ।